ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਲਰਟ ਦਿੱਤਾ ਗਿਆ। ਸਿਕਿਉਰਿਟੀ ਨੂੰ, ਜਿਹੜੇ ਸਿਕਿਉਰਿਟੀ ਅਫਸਰ ਕੰਮ ਕਰਦੇ ਨੇ, ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਹਦਾਇਤ ਦਿੱਤੀ ਗਈ ਐਸਐਸਪੀ ਸਿਕਿਉਰਿਟੀ ਬ੍ਰਾਂਚ ਦੇ ਵੱਲੋਂ ਕਿ ਇੱਕ ਪੱਤਰ ਮਿਲਿਆ, ਉਸ ਗੁਪਤ ਪੱਤਰ ਦੇ ਵਿੱਚ ਕਈ ਚੀਜ਼ਾਂ ਐਸੀਆਂ ਨੇ ਜਿਸ ਦੇ ਨਾਲ ਖਦਸ਼ਾ ਹੋਰ ਜ਼ਿਆਦਾ ਵੱਧ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕੋਈ ਨਿਸ਼ਾਨੇ ਦੇ ਉੱਤੇ ਲੈਣ ਲਈ ਜਿਹੜੀ ਤਿਆਰੀ ਕਰੀ ਬੈਠਾ, ਕਿਉਂਕਿ ਇਹ ਵੀ ਜਿਹੜੀ ਆ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿਹੜਾ ਪਾਕਿਸਤਾਨ ਤੋਂ ਜਿਹੜਾ ਆਰਡੀਐਕਸ ਤੇ ਹੋਰ ਜਿਹੜੀ ਸਮੱਗਰੀ ਹੈ ਇਸ ਤਰ੍ਹਾਂ ਦੀ, ਜਿਹੜੀ ਇਸ ਦੀ ਸੂਚਨਾ ਸੀ ਗੁਪਤ ਤੌਰ ਦੇ ਉੱਤੇ ਇੱਧਰ ਆਉਣ ਦੀ, ਪਰ ਉਹ ਨਹੀਂ ਮਿਲਿਆ, ਬਰਾਮਦ ਨਹੀਂ ਹੋਇਆ, ਜਿਸ ਦੇ ਕਰਕੇ ਖਤਰਾ ਹਾਲੇ ਵੀ ਬਣਿਆ ਹੋਇਆ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਕੌਣ ਲੈਣਾ ਚਾਹੁੰਦਾ ਹੈ? ਹਾਲਾਂਕਿ ਕੋਈ ਛੋਟੀ ਗੱਲ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ ਸਿਕਿਉਰਿਟੀ ਬਰੀਚ ਜਿਹੜੀ ਹੈ ਪਹਿਲਾਂ ਹੁੰਦੀ ਰਹੀ ਹੈ ਵੀਆਈਪੀ ਵੀਆਈਪੀ ਨੂੰ ਲੈ ਕੇ, ਤਾਂ ਉਦੋਂ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ ਫਿਰ ਸੁਰੱਖਿਆ ਅਧਿਕਾਰੀਆਂ ਦੇ ਉੱਤੇ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿਹੜੀ ਸੁਰੱਖਿਆ ਜਿਹੜਾ ਦਨੂੰ ਸੰਨ ਲੱਗਾ ਸੀ ਜਾਂ ਸਿਕਿਉਰਿਟੀ ਬਰੀਚ ਹੋਈ ਸੀ, ਉਸ ਨੂੰ ਲੈ ਕੇ ਹਜੇ ਤੱਕ ਜਿਹੜਾ ਮਸਲਾ ਬਣਿਆ ਹੋਇਆ ਹੈ। ਹਾਲਾਂਕਿ ਉਹ ਮਸਲਾ ਇੱਕ ਅਲੱਗ ਤਰ੍ਹਾਂ ਦਾ ਸੀ, ਉਸ ਤੋਂ ਵੇਲੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਸੀ, ਕਿਸਾਨਾਂ ਦੇ ਉੱਤੇ ਵੀ ਜਿਹੜੀਆਂ ਕਤਲ ਦੀਆਂ ਧਾਰਾਵਾਂ ਜੋੜ ਕੇ ਜਿਹੜਾ ਮੁਕੱਦਮਾ ਜਿਹੜਾ ਕਰ ਦਿੱਤਾ ਗਿਆ ਦਰਜ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਇੱਕ ਵੀ ਕਿਸਾਨ ਦੀ ਉਸ ਕੇਸ 'ਚ ਗ੍ਰਿਫਤਾਰੀ ਹੋਈ ਤਾਂ ਫਿਰ ਅਸੀਂ ਤਿੱਖੇ ਸੰਘਰਸ਼ ਦਾ ਐਲਾਨ ਕਰ ਦੇਵਾਂਗੇ। ਇੱਕ ਪਾਸੇ ਉਹ ਮਸਲਾ ਸੀ ਵੀਆਈਪੀ ਜਿਹੜੀ ਹਸਤੀ ਨੂੰ ਲੈ ਕੇ ਸਿਕਿਉਰਿਟੀ ਬਰੀਚ ਦਾ, ਤੇ ਹੁਣ ਇੱਧਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਸਿੱਧਾ ਹੀ ਮਨੁੱਖੀ ਬੰਬ ਜਾਂ ਟਿਫਨ ਬੰਬ ਦੇ ਨਾਲ ਜਿਹੜਾ ਉਹਨਾਂ ਉੱਤੇ ਹਮਲਾ ਕਰਨ ਦਾ ਜਿਹੜਾ ਜਿਹੜਾ ਕਿਤੇ ਵੀ ਘਟਨਾ ਵਾਪਰ ਸਕਦੀ, ਇਸ ਨੂੰ ਅਲਰਟ ਦਿੱਤਾ ਗਿਆ। ਹਾਲਾਂਕਿ ਇੱਕ ਛੋਟੀ ਗੱਲ ਨਹੀਂ ਹੈ, ਇਸ ਨੂੰ ਲੈ ਕੇ ਹੁਣ ਸੁਰੱਖਿਆ ਅਧਿਕਾਰੀਆਂ ਨੇ ਵੀ ਚੌਕਸੀ ਜਿਹੜੀ ਵਧਾ ਦਿੱਤੀ ਹੈ। ਇਸ ਦੇ ਬਾਰੇ ਵਿਸਥਾਰਪੂਰਵਕ ਜਿਹੜੀ ਰਿਪੋਰਟ ਸਾਹਮਣੇ ਨਿਕਲ ਕੇ ਆਈ ਹੈ, ਜਿੱਥੋਂ ਗੱਲਾਂ ਆਈਆਂ ਸਾਹਮਣੇ ਨਿਕਲ ਕੇ ਕਿ ਐਸਐਸਪੀ ਸਿਕਿਉਰਿਟੀ ਬ੍ਰਾਂਚ ਦੇ ਵੱਲੋਂ ਸੁਰੱਖਿਆ ਅਧਿਕਾਰੀਆਂ ਨੂੰ ਵੀ ਜਿਹੜਾ ਚੱਪੇ ਚੱਪੇ ਤੇ ਨਜ਼ਰ ਰੱਖਣ ਦੇ ਲਈ ਹਦਾਇਤ ਦਿੱਤੀ ਗਈ। ਖਾਸ ਕਰਕੇ ਜਦੋਂ ਬੀਤੇ ਦਿਨ ਮੋਗਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਮਾਗਮ ਵਿੱਚ ਗਏ ਸਨ, ਇੱਕ ਉਦਘਾਟਨ ਕਰਨ ਗਏ ਸੀ, ਤਾਂ ਉਸ ਮੌਕੇ ਦੇ ਵਿੱਚ ਤੇ ਹੀ ਜਿਹੜਾ ਸਿਕਿਉਰਿਟੀ ਨੇ ਬੜੀ ਨਜ਼ਰ ਰੱਖੀ ਤਿੱਖੀ ਕਿ ਕੌਣ ਵਿਅਕਤੀ ਮੁੱਖ ਮੰਤਰੀ ਦੇ ਨੇੜੇ ਤੇੜੇ ਨਜ਼ਰ ਆ ਰਿਹਾ, ਕੌਣ ਨਹੀਂ ਆ ਰਿਹਾ। ਇਸ ਨੂੰ ਲੈ ਕੇ ਵੀ ਇਹ ਜਿਹੜਾ ਉਹ ਅਲਰਟ ਦੇ ਉੱਤੇ ਰਹੇ ਸਨ। ਪਰ ਮਨੁੱਖੀ ਬੰਬ ਜਾਂ ਟੀਫਨ ਬੰਬ ਦੇ ਨਾਲ ਹਮਲਾ ਕਰਨ ਦਾ ਖਦਸ਼ਾ ਕਿਉਂ ਹੈ ਕਿ ਹਮਲਾ ਕੌਣ ਕਰ ਸਕਦਾ ਹੈ, ਕਿਸ ਦੇ ਵੱਲੋਂ ਇਹ ਪੱਤਰ ਲਿਖਿਆ ਗਿਆ ਹੋ ਸਕਦਾ ਹੈ? ਔਰ ਇਸ ਪੱਤਰ ਦੇ ਵਿੱਚ ਖਾਸ ਕਰਕੇ ਐਮਪੀ ਅੰਮ੍ਰਿਤਪਾਲ ਸਿੰਘ ਦਾ, ਜਿਹੜੀ ਕਿ ਤਾਜੀ ਪਾਰਟੀ ਬਣੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਸ ਦੇ ਮੁੱਖ ਸੇਵਾਦਾਰ ਵਜੋਂ ਉਹਨਾਂ ਨੂੰ ਲਗਾਇਆ ਗਿਆ। ਉਹਨਾਂ ਦੇ ਪਿਤਾ ਤੇ ਸਰਬਜੀਤ ਸਿੰਘ ਖਾਲਸਾ ਤੇ ਹੋਰ ਜਿਹੜੇ ਲੋਕ ਮਾਘੀ ਮੇਲੇ ਤੇ ਇਕੱਠੇ ਹੋਏ ਸਨ। ਐਮਪੀ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਿਉਂ ਹੈ, ਇਹ ਸਾਰੀ ਗੱਲ ਵਿਸਥਾਰ ਦੇ ਨਾਲ ਦੱਸਾਂਗੇ। ਦਰਅਸਲ ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਦੇ ਉੱਤੇ ਜਿਹੜੇ ਪੱਤਰਕਾਰ ਨੇ ਦਿਲਬਾਗ ਦਾਨਿਸ਼, ਉਹਨਾਂ ਦੀ ਰਿਪੋਰਟ ਛਪਦੀ ਹੈ, ਉਸ ਦੇ ਵਿੱਚ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਸੁਰੱਖਿਆ ਏਜੰਸੀਆਂ ਨੇ ਪੰਜਾਬ ਪੁਲਿਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਅੱਤਵਾਦੀ ਹਮਲੇ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਏਜੰਸੀਆਂ ਨੂੰ ਇਨਪੁਟ ਮਿਲਿਆ ਹੈ ਕਿ ਇਹ ਹਮਲਾ ਟੀਫਨ, ਡਰੋਨ ਜਾਂ ਮਹਿਲਾ ਮਨੁੱਖੀ ਬੰਬ ਨਾਲ ਕੀਤਾ ਜਾ ਸਕਦਾ ਹੈ। ਅਲਰਟ ਜਾਰੀ ਹੋਣ ਦਾ ਕਾਰਨ ਪਿਛਲੇ ਸਮੇਂ ਦੌਰਾਨ ਪਾਕਿਸਤਾਨ ਤੋਂ ਪੰਜਾਬ ਆਏ ਸਾਰੇ ਟੀਫਨ ਬੰਬਾਂ ਦਾ ਬਰਾਮਦ ਨਾ ਹੋਣਾ ਅਤੇ ਵਿਦੇਸ਼ ਬੈਠੇ ਮੋਗਾ ਨਿਵਾਸੀ ਜਿਸ ਨੂੰ ਸਰਕਾਰ ਦੀ ਨਜ਼ਰ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਲ ਸਮਝਿਆ ਜਾਂਦਾ ਹੈ, ਅਰਸ਼ਦੀਪ ਸਿੰਘ ਉਰਫ arsh dalla, ਪਰਮਿੰਦਰ ਪੱਟੂ, ਲਖਬੀਰ ਸਿੰਘ ਤੇ ਨਛੱਤਰ ਸਿੰਘ ਵੱਲੋਂ ਵੀ ਸੂਬੇ ਵਿੱਚ ਭਾਰੀ ਮਾਤਰਾ ਵਿੱਚ ਹਥਿਆਰ ਮੰਗਵਾਏ ਜਾਣਾ ਇਸ ਨੂੰ ਕਾਰਨ ਖਾਸ ਤੌਰ ਤੇ ਮੰਨਿਆ ਜਾ ਰਿਹਾ ਹੈ। ਇਸ ਵਿੱਚ ਇੱਕ ਖਾਸ ਗੱਲ ਹੋਰ ਹੈ ਕਿ ਮੁੱਖ ਮੰਤਰੀ ਐਤਵਾਰ ਨੂੰ, ਯਾਨੀ ਕਿ ਬੀਤੇ ਦਿਨ, ਮੋਗਾ ਜਦੋਂ ਆਏ ਸਨ ਤੇ ਇਸ ਤੋਂ ਪਹਿਲਾਂ ਹੀ ਐਸਐਸਪੀ ਦਫ਼ਤਰ ਦੀ ਸਿਕਿਉਰਿਟੀ ਬ੍ਰਾਂਚ ਵੱਲੋਂ ਇਹ ਗੁਪਤ ਪੱਤਰ ਸੁਰੱਖਿਆ ਫੋਰਸ ਦੇ ਅਫਸਰਾਂ ਨੂੰ ਭੇਜਿਆ ਗਿਆ। ਪੱਤਰ ਮਿਲਣ ਤੋਂ ਬਾਅਦ ਮੁੱਖ ਮੰਤਰੀ ਦੇ ਸਮਾਗਮ ਵਿੱਚ ਤਾਇਨਾਤ ਸੁਰੱਖਿਆ ਮੁਲਾਜ਼ਮਾਂ ਨੂੰ ਹੁਣ ਤੱਕ ਵੀਵੀਆਈਪੀਜ਼ ਤੇ ਹੋਏ ਹਮਲਿਆਂ ਦੇ ਸਬੰਧ ਵਿੱਚ ਜਾਣਕਾਰੀ ਵੀ ਦਿੰਦੇ ਹੋਏ ਸਪਸ਼ਟ ਕੀਤਾ ਗਿਆ ਕਿ ਸਮਾਗਮ ਵਿੱਚ ਆਉਣ ਵਾਲੇ ਹਰ ਵਿਅਕਤੀ ਤੇ ਤਿੱਖੀ ਨਜ਼ਰ ਰੱਖੀ ਜਾਵੇ। ਇਹੀ ਨਹੀਂ, ਮੰਚ ਤੇ ਆਉਣ ਵਾਲੇ ਅਤੇ ਮੰਚ ਦੇ ਕੋਲ ਰਹਿਣ ਵਾਲੇ ਲੋਕਾਂ ਤੇ ਵੀ ਵਿਸ਼ੇਸ਼ ਨਜ਼ਰ ਰੱਖੀ ਜਾਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਚੌਕਸੀ ਵਰਤੀ ਗਈ ਕੱਲ੍ਹ ਬੀਤੇ ਦਿਨ ਜਦੋਂ ਸਮਾਗਮ ਹੋਇਆ ਮੁੱਖ ਮੰਤਰੀ bhagwant mann ਦਾ। ਪੱਤਰ ਵਿੱਚ ਕਿਹਾ ਗਿਆ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਮੁੱਖ ਤੇ ਖਡੂਰ ਸਾਹਿਬ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਕੀਤੀ ਗਈ ਕਾਰਵਾਈ ਦੀ ਵਜ੍ਹਾ ਨਾਲ ਵੀ ਮੁੱਖ ਮੰਤਰੀ ਵੱਖਵਾਦੀ ਜਥੇਬੰਦੀਆਂ ਦੇ ਨਿਸ਼ਾਨੇ ਤੇ ਨੇ। ਇਹੀ ਨਹੀਂ ਕਿ gurpatwant singh pannu ਵੀ ਕਈ ਵਾਰ ਮੁੱਖ ਮੰਤਰੀ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਚੁੱਕਾ ਹੈ। ਇਸ ਤੋਂ ਇਲਾਵਾ ਮੋਗਾ ਪੁਲਿਸ ਨੇ ਫਰਵਰੀ ਵੀਹ ਸੌ ਬਾਈ ਵਿੱਚ ਮੋਗਾ ਨਿਵਾਸੀ ਜਿਹੜਾ arsh dalla ਨਾਲ ਜੁੜੇ ਅੱਤਵਾਦੀਆਂ ਤੋਂ ਹੈਂਡ ਗ੍ਰਨੇਡ ਬਰਾਮਦ ਕਰਨ ਦੇ ਨਾਲ ਹੀ ਅੱਤਵਾਦੀਆਂ ਦੇ ਮੋਡਿਊਲ ਨਾਲ ਪਰਦਾਫਾਸ਼ ਕੀਤਾ ਗਿਆ ਦੱਸਿਆ ਜਾਂਦਾ ਹੈ। ਇਹੀ ਨਹੀਂ, ਇੱਥੋਂ ਤੱਕ ਕਿ ਪੁਲਿਸ ਵੱਲੋਂ ਚੌਦਾਂ ਜਨਵਰੀ ਵੀਹ ਸੌ ਬਾਈ ਨੂੰ ਅੰਮ੍ਰਿਤਸਰ ਦੇ ਵਿੱਚ ਸਤਾਈ ਸੌ ਕਿਲੋ ਅਤੇ ਇੱਕੀ ਜਨਵਰੀ ਵੀਹ ਸੌ ਬਾਈ ਨੂੰ ਗੁਰਦਾਸਪੁਰ ਦੀ ਸਰਹੱਦ ਤੋਂ ਵੀ, ਇਹੀ ਨਹੀਂ, ਇੱਥੋਂ ਤੱਕ ਕਿ ਪੁਲਿਸ ਵੱਲੋਂ ਚੌਦਾਂ ਜਨਵਰੀ ਵੀਹ ਸੌ ਬਾਈ ਨੂੰ ਅੰਮ੍ਰਿਤਸਰ ਦੇ ਵਿੱਚ ਢਾਈ ਕਿਲੋ ਤੋਂ ਵੱਧ ਤੇ ਇੱਕੀ ਜਨਵਰੀ ਵੀਹ ਸੌ ਬਾਈ ਨੂੰ ਵੀ ਗੁਰਦਾਸਪੁਰ ਦੀ ਸਰਹੱਦ ਤੋਂ ਹੀ ਇਸੇ ਤਰ੍ਹਾਂ ਢਾਈ ਕਿਲੋ ਆਰ ਡੀ ਐਕਸ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ। ਇਹ ਆਰ ਡੀ ਐਕਸ ਅੱਤਵਾਦੀ ਸਰਗਰਮੀਆਂ ਲਈ ਇਸਤੇਮਾਲ ਹੋਣਾ ਸੀ। ਹਾਲਾਂਕਿ ਅੱਤਵਾਦੀਆਂ ਵੱਲੋਂ ਸਰਹੱਦ ਪਾਰ ਤੋਂ ਮੰਗਵਾਏ ਗਏ ਟੀਫਨ ਬੰਬਾਂ ਵਿੱਚੋਂ ਕੁਝ ਇੱਕ ਹਾਲੇ ਵੀ ਟਰੇਸ ਨਹੀਂ ਹੋਏ। ਇਹਨਾਂ ਤੋਂ ਪਹਿਲਾਂ ਧਮਾਕੇ ਵੀ ਹੋ ਚੁੱਕੇ ਨੇ ਤੇ ਇੱਕ ਟੀਫਨ ਬੰਬ ਫਿਰੋਜ਼ਪੁਰ ਦੇ ਪਿੰਡ ਸੇਖਵਾਂ ਤੋਂ ਬਰਾਮਦ ਵੀ ਕੀਤਾ ਜਾ ਚੁੱਕਾ ਹੈ। ਤੇ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੀ ਇਸ ਗੱਲ ਨੂੰ ਲੈ ਕੇ ਅਲਰਟ ਜਾਰੀ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਸਿਕਿਉਰਿਟੀ ਨੂੰ ਵੀ ਹਦਾਇਤ ਦੇ ਦਿੱਤੀ ਗਈ ਹੈ ਕਿ ਪਹਿਲਾਂ ਵੀ ਜਿਹੜੇ ਵੀਵੀਆਈਪੀਜ਼ ਦੇ ਉੱਤੇ ਹਮਲੇ ਹੋਏ ਨੇ ਉਹਨਾਂ ਬਾਰੇ ਵੀ ਸਪਸ਼ਟ ਜਾਣਕਾਰੀ ਦਿੱਤੀ ਗਈ ਕਿ ਉਦੋਂ ਘਟਨਾਵਾਂ ਕਿਸ ਤਰ੍ਹਾਂ ਵਾਪਰੀਆਂ ਔਰ ਉਹਨਾਂ ਨੂੰ ਜਿੱਥੇ ਵਾਪਰਨ ਦੀ ਖਦਸ਼ਾ ਸੀ ਤੇ ਕਿਵੇਂ ਟਾਲਿਆ ਗਿਆ ਉਸ ਘਟਨਾ ਨੂੰ ਵਾਪਰਨ ਤੋਂ, ਇਹ ਸਾਰੀਆਂ ਗੱਲਾਂ ਵੀ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ। ਹਾਲਾਂਕਿ ਮੰਨਿਆ ਗਿਆ ਕਿ ਸੁਰੱਖਿਆ ਏਜੰਸੀਆਂ ਨੇ ਜਿਹੜੀਆਂ ਉਹਨਾਂ ਨੇ ਪੰਜਾਬ ਪੁਲਿਸ ਨੂੰ ਮੁੱਖ ਮੰਤਰੀ bhagwant mann ਤੇ ਹੋਣ ਵਾਲੇ ਹਮਲੇ ਦੇ ਬਾਰੇ ਜਿਹੜੀ ਆ ਪਹਿਲਾਂ ਤੋਂ ਇਨਪੁਟ ਦੇ ਦਿੱਤੀ ਹੈ ਕਿਸ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ, ਕਿਉਂਕਿ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਆਰ ਡੀ ਐਕਸ ਤੇ ਜਿਹੜੇ ਟੀਫਨ ਬੰਬ ਨੇ ਇਸ ਤਰ੍ਹਾਂ ਦੀ ਜਿਹੜੀ ਕਹਿੰਦੇ ਕਿ ਇਹ ਤਾਂ ਸੂਚਨਾ ਮਿਲ ਗਈ ਹੈ ਸੁਰੱਖਿਆ ਏਜੰਸੀਆਂ ਨੂੰ ਕਿ ਉਹ ਪਾਕਿਸਤਾਨ ਤੋਂ ਭਾਰਤ ਵਾਲੇ ਪਾਸੇ ਆਇਆ ਔਰ ਉਹ ਵੀ ਕਿਸ ਦੀ ਅਣਗਹਿਲੀ ਹੈ, ਇਹੋ ਜਿਹੀ ਕਿਉਂ ਅਣਗਹਿਲੀ ਵਰਤੀ ਗਈ ਕਿ ਇਸ ਤਰ੍ਹਾਂ ਦੀ ਸਮੱਗਰੀ ਹਾਲੇ ਵੀ ਆਉਣੋਂ ਤੋਂ ਰੁਕ ਨਹੀਂ ਰਹੀ, ਜਾਂ ਫਿਰ ਇਸ ਦੇ ਵਿੱਚ ਸਮਰੱਥ ਨਹੀਂ ਪੂਰੀ ਤਰ੍ਹਾਂ ਸੁਰੱਖਿਆ ਏਜੰਸੀਆਂ। ਜੇਕਰ ਆ ਵੀ ਗਈ ਹੈ ਤੇ ਉਸ ਤੋਂ ਬਾਅਦ ਬਰਾਮਦ ਨਹੀਂ ਹੋਈ, ਇੱਕ ਹੋਰ ਉਸ ਤੋਂ ਵੱਡੀ ਹੈਰਾਨੀ ਦੀ ਗੱਲ ਹੈ। ਇਸ ਦੇ ਨਾਲ ਇਕੱਲਾ ਵੀ ਵੀ ਆਈ ਪੀਜ਼ ਨਹੀਂ, ਇੱਥੋਂ ਤੱਕ ਕਿ ਆਮ ਵਿਅਕਤੀ ਵੀ ਹੈ ਜਿਹੜਾ ਉਸ ਦਾ ਸ਼ਿਕਾਰ ਹੋ ਸਕਦਾ, ਕਿਉਂਕਿ ਜਦੋਂ ਵੀ ਕਿਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਉਸ ਦੇ ਵਿੱਚ ਫਿਰ ਘਟਨਾ ਵਾਪਰਨ ਲੱਗਿਆਂ ਜਦੋਂ ਬੰਬ ਨੇ ਫਟਣਾ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਸਮੱਗਰੀ ਦੇ ਨਾਲ ਹਮਲਾ ਹੋਣਾ, ਉਦੋਂ ਇਹ ਨਹੀਂ ਦੇਖਿਆ ਜਾਣਾ ਕਿ ਸਾਹਮਣੇ ਵੀ ਆਈ ਪੀ ਬੰਦਾ ਖੜਾ ਜਾਂ ਆਮ ਬੰਦਾ ਖੜਾ, ਉਸ ਦੇ ਵਿੱਚ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਕਾਨੂੰਨ ਵਿਵਸਥਾ ਵਿਗੜਨ ਨੂੰ ਲੈ ਕੇ ਪਹਿਲਾਂ ਵੀ ਵਿਰੋਧੀ ਧਿਰਾਂ ਬਹੁਤ ਵੱਡੇ ਸਵਾਲ ਚੁੱਕ ਚੁੱਕੀਆਂ ਨੇ। ਇੱਥੋਂ ਤੱਕ ਕਿ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਆਗੂ ਤੇ ਹੋਇਆ ਹੈਂਡ ਗ੍ਰਨੇਡ ਦਾ ਜਿਹੜਾ ਹਮਲਾ ਦੱਸਿਆ ਜਾਂਦਾ ਹੈ, ਉਸ ਦੇ ਵਿੱਚ ਵੀ ਖਦਸ਼ੇ ਵਾਧੂ ਵਾਪਰ ਜਿਹੜੇ ਨੇ ਉਹ ਸਾਹਮਣੇ ਆਏ ਨੇ, ਜਿਸ ਦੇ ਵਿੱਚ ਫਿਰੌਤੀ ਦੀਆਂ ਕਾਲਾਂ ਵੀ ਆਉਂਦੀਆਂ ਨੇ ਕਈਆਂ ਨੂੰ, ਤਾਂ ਫਿਰ ਧਮਕਾਇਆ ਜਾਂਦਾ, ਫਿਰ ਉਹਨਾਂ ਦੇ ਘਰ ਦੇ ਨੇੜੇ ਤੇੜੇ ਇਸ ਤਰ੍ਹਾਂ ਦੀ ਕੋਈ ਜਿਹੜੇ ਧਮਾਕੇ ਕੀਤੇ ਜਾਂਦੇ ਨੇ ਤਾਂ ਕਿ ਉਹ ਡਰ ਕੇ ਸਹਿਮ ਕੇ ਉਹਨਾਂ ਨੂੰ ਫਿਰੌਤੀ ਦੇਵੇ। ਕੁਝ ਅਜਿਹੀਆਂ ਘਟਨਾਵਾਂ ਨੇ। ਪਰ ਜਿਹੜੇ ਤਾਂ ਕਾਰੋਬਾਰੀ ਨੇ, ਵਪਾਰੀ ਨੇ, ਉਹਨਾਂ ਤੋਂ ਤਾਂ ਹੋ ਸਕਦਾ ਹੈ ਕਿ ਇੱਕ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਤੋਂ ਫਿਰੌਤੀ ਮੰਗੀ ਗਈ, ਉਹਨਾਂ ਨੇ ਨਾ ਕਰ ਦਿੱਤੀ ਜਾਂ ਮਨਾ ਕਰ ਦਿੱਤਾ ਜਾਂ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਨਾਂ ਨੂੰ ਡਰਾਉਣ ਦੇ ਲਈ ਧਮਾਕਾ ਹੋ ਸਕਦਾ ਹੈ। ਪਰ ਪੰਜਾਬ ਦੀਆਂ ਪੁਲਿਸ ਚੌਂਕੀਆਂ, ਥਾਣਿਆਂ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਮਲੇ ਹੋਏ, ਜਿਹੜੇ ਦੱਸੇ ਜਾਂਦੇ ਨੇ ਕਿ ਉਹਨਾਂ ਦੀ ਗਿਣਤੀ ਦਸ ਤੋਂ ਵੱਧ ਟੱਪ ਚੁੱਕੀ ਹੈ, ਉਹ ਕਿਸ ਦੇ ਲਈ ਹੋਏ? ਕਿ ਉਹ ਸਟੇਟ ਤੇ ਹੀ ਹਮਲਾ ਸੀ? ਇਸ ਤੋਂ ਪਹਿਲਾਂ ਮੰਨ ਲਿਆ ਜਾਵੇ ਕਿ ਉਹ ਵੀ ਸਟੇਟ ਦੇ ਉੱਤੇ ਹਮਲਾ ਹੋ ਗਿਆ, ਤਾਂ ਉਸ ਨੂੰ ਲੈ ਕੇ ਜਿਹੜਾ ਇੱਕ ਪੀਲੀਭੀਤ ਵਿੱਚ ਪੁਲਿਸ ਐਨਕਾਊਂਟਰ ਵੀ ਕੀਤਾ ਗਿਆ, ਉਹ ਵੀ ਲੋਕਾਂ ਨੇ ਸ਼ੱਕ ਦੀ ਨਜ਼ਰ ਨਾਲ ਵੇਖਿਆ ਕਿ ਉਹਨਾਂ ਤੋਂ ਉਹ ਸਾਰੀਆਂ ਚੀਜ਼ਾਂ ਪੁੱਛਗਿੱਛ ਹੋਣੀਆਂ ਚਾਹੀਦੀਆਂ ਸੀ ਕਿ ਉਹਨਾਂ ਨੂੰ ਕਿਸ ਨੇ ਲਾਲਚ ਦਿੱਤਾ, ਕਿਸ ਨੇ ਪੈਸੇ ਦਿੱਤੇ, ਕਿਵੇਂ ਹਮਲਾ ਕਰਾਇਆ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖਰੀਆਂ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਸਰਕਾਰ ਦੀ ਨਜ਼ਰ ਦੇ ਵਿੱਚ ਜਿਹੜੀਆਂ ਇਹ ਕਹਿ ਸਕਦੇ ਹਾਂ ਕਿ ਵੱਖਵਾਦੀ ਨੇ, ਜਾਂ ਇਹ ਕਹਿ ਸਕਦੇ ਹਾਂ ਕਿ ਉਹ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਆ ਆਗਿਆ ਨਹੀਂ ਦਿੱਤੀ ਜਾਂਦੀ ਇਸ ਤਰ੍ਹਾਂ ਦੀ ਜਿਹੜੀ ਆ ਗਤੀਵਿਧੀ ਦੇ ਵਿੱਚ ਹਿੱਸਾ ਲੈਣ ਦੀ, ਜਾਂ ਕਾਨੂੰਨ ਦੀ ਨਜ਼ਰ ਦੇ ਵਿੱਚ ਉਹ ਦੋਸ਼ੀ ਨੇ, ਮੁਲਜ਼ਮ ਨੇ। ਤਾਂ ਫਿਰ ਅਜਿਹੀਆਂ ਜਿਹੜੀਆਂ ਜਥੇਬੰਦੀਆਂ ਤਾਂ ਜ਼ਿੰਮੇਵਾਰੀਆਂ ਚੁੱਕ ਲੈਂਦੀਆਂ ਨੇ, ਪਰ ਉਹਨਾਂ ਜਥੇਬੰਦੀਆਂ ਨੂੰ ਚਲਾਉਣ ਵਾਲੇ ਜਿਹੜੇ ਕਰਤਾ ਧਰਤਾ ਨੇ ਉਹ ਹੁਣ ਤੱਕ ਕਾਬੂ ਕਿਉਂ ਨਹੀਂ ਆ ਰਹੇ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਔਰ ਜਿਸ ਤਰ੍ਹਾਂ ਦੀ ਇਨਪੁਟ ਸੁਰੱਖਿਆ ਏਜੰਸੀਆਂ ਨੇ ਪੰਜਾਬ ਪੁਲਿਸ ਨੂੰ ਦੇ ਦਿੱਤੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਤੇ ਹੈਰਾਨ ਕਰਨ ਵਾਲੀ ਗੱਲ ਵੀ ਹੈ ਕਿ ਮੁੱਖ ਮੰਤਰੀ ਜੋ ਸਟੇਟ ਦਾ ਮੁਖੀ ਹੈ, ਜੇਕਰ ਉਸ ਨੂੰ ਵੀ ਹਮਲੇ ਦੇ ਉੱਤੇ ਲਿਆ ਜਾ ਸਕਦਾ, ਨਿਸ਼ਾਨੇ ਉੱਤੇ ਲਿਆ ਜਾ ਸਕਦਾ ਹੈ, ਤਾਂ ਫਿਰ ਇਸ ਮਾਮਲੇ ਦੇ ਵਿੱਚ ਆਮ ਵਿਅਕਤੀ ਹੈ ਜਿਹੜਾ, ਆਮ ਲੋਕ ਨੇ, ਉਹ ਕਿਵੇਂ ਸੁਰੱਖਿਅਤ ਰਹਿ ਸਕਦੇ ਨੇ? ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਇਸ ਦੇ ਲਈ ਵਾਕਈ ਜਿਹੜੀ ਹੈ ਚੌਕਸੀ ਵਰਤਣ ਦੀ ਬੇਹੱਦ ਲੋੜ ਹੈ। ਤੇ ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਤੇ ਇਸ ਦੇ ਨਾਲ ਆਮ ਲੋਕਾਂ ਦੇ ਵਿੱਚ ਵੀ ਜਿਹੜਾ ਉਹ ਸਹਿਮ ਦਾ ਮਾਹੌਲ ਹੋਰ ਬਣੇਗਾ। ਹਾਲਾਂਕਿ ਸਰਕਾਰ ਨੇ ਵੱਖੋ ਵੱਖਰੇ ਸਮੇਂ ਦੇ ਉੱਤੇ ਦਾਅਵੇ ਕੀਤੇ ਨੇ ਕਿ ਕਾਨੂੰਨ ਵਿਵਸਥਾ ਦੇ ਉੱਤੇ ਜਿਹੜੇ ਸਵਾਲ ਚੁੱਕਦੇ ਨੇ ਉਹ ਫਜ਼ੂਲ ਸਵਾਲ ਨੇ, ਇਸ ਤਰ੍ਹਾਂ ਦਾ ਕੋਈ ਵੀ ਖਦਸ਼ਾ ਜਾਂ ਡਰ ਪੰਜਾਬ ਦੇ ਅੰਦਰ ਨਹੀਂ ਹੈ, ਔਰ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ, ਅਮਨ ਨੂੰ ਭੰਗ ਕਰਦੇ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਐਕਸ਼ਨ ਕਰਦੇ ਹਾਂ, ਕਾਰਵਾਈ ਕਰਦੇ ਹਾਂ। ਮੁੱਖ ਮੰਤਰੀ ਖੁਦ ਕਹਿ ਚੁੱਕੇ ਨੇ ਕਿ ਜਿਹੜੇ ਹਲਚਲ ਪੈਦਾ ਕਰਨਾ ਚਾਹੁੰਦੇ ਸੀ, ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਸੀ, ਉਹਨਾਂ ਦੇ ਖਿਲਾਫ ਫਿਰ ਅਸੀਂ ਅਜਿਹੇ ਸਖਤ ਕਦਮ ਚੁੱਕੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਭੱਜਣ ਦਾ ਰਾਹ ਨਹੀਂ ਮਿਲਿਆ। ਇਸ ਤਰ੍ਹਾਂ ਦੀ ਸਟੇਟਮੈਂਟਸ ਵੀ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ। ਹੁਣ ਚਾਹੇ ਕੋਈ ਬਾਹਰ ਬੈਠਾ ਹੋਵੇ ਜਾਂ ਭਾਰਤ ਦੇ ਅੰਦਰ ਹੀ ਬੈਠਾ, ਜੇਕਰ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਕਰਦਾ ਤੇ ਉਸ ਨੂੰ ਇਸ ਤਰ੍ਹਾਂ ਦੀ ਗਤੀਵਿਧੀ ਤੋਂ ਰੋਕਣ ਲਈ ਜਾਂ ਕਾਬੂ ਕਰਨ ਦੇ ਲਈ ਪਹਿਲਾਂ ਤੋਂ ਹੀ ਜਿਹੜੇ ਆ ਉਹ ਚੁਕੰਨੇ ਹੋ ਕੇ ਚੱਲਣ ਦੀ ਲੋੜ ਹੈ ਤੇ ਕਦਮ ਸਖਤੀ ਦੇ ਨਾਲ ਚੁੱਕ ਲੈਣੇ ਚਾਹੀਦੇ ਨੇ। ਪਰ ਜਦੋਂ ਕਿਸੇ ਦਾ ਵੀ ਕੋਈ ਐਨਕਾਊਂਟਰ ਹੁੰਦਾ ਜਾਂ ਫਿਰ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ, ਸਵਾਲ ਉਦੋਂ ਵੀ ਉੱਠ ਖੜੇ ਹੁੰਦੇ ਨੇ ਕਿ ਪੰਜਾਬ ਪੁਲਿਸ ਨੇ ਇਸ ਤਰ੍ਹਾਂ ਕਿਉਂ ਕੀਤਾ ਜਾਂ ਕਿਸੇ ਹੋਰ ਸੂਬੇ ਦੀ ਪੁਲਿਸ ਨੇ ਇਸ ਤਰ੍ਹਾਂ ਕਿਉਂ ਕੀਤਾ। ਜੇਕਰ ਕੋਈ ਕਿਸੇ ਇਸ ਤਰ੍ਹਾਂ ਦੇ ਜ਼ੁਲਮ ਦੇ ਵਿੱਚ ਜੁਰਮ ਕਰਨ ਦੇ ਵਿੱਚ ਸ਼ਾਮਲ ਵੀ ਹੈ ਤਾਂ ਉਸ ਤੋਂ ਪੁੱਛਗਿੱਛ ਬਕਾਇਦਾ ਹੋਣੀ ਚਾਹੀਦੀ ਹੈ ਤਾਂ ਕਿ ਜੜ੍ਹ ਤੱਕ ਜਾਇਆ ਜਾ ਸਕੇ ਕਿ ਇਹ ਸਾਰੀ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ ਜਾਣਾ ਸੀ ਜਾਂ ਕਿਵੇਂ ਪਲੈਨਿੰਗ ਹੋ ਰਹੀ ਸੀ। ਹਾਲਾਂਕਿ ਉਹਨਾਂ ਨੂੰ ਜਿਹੜਾ ਸਟਰੀਟ ਜਸਟਿਸ ਕਰਕੇ ਸੜਕ ਦੇ ਉੱਤੇ ਹੀ ਮਾਰ ਮੁਕਾਉਣਾ ਨਹੀਂ ਚਾਹੀਦਾ, ਇਹ ਅਦਾਲਤਾਂ ਫਿਰ ਬਾਅਦ ਵਿੱਚ ਤੈਅ ਕਰਨਗੀਆਂ ਕਿ ਉਹਨਾਂ ਨੂੰ ਸਜ਼ਾ ਕੀ ਦੇਣੀ ਹੈ। ਪਰ ਜਿਹੜਾ ਵੀ ਚਾਹੇ ਆਮ ਲੋਕਾਂ ਦੇ ਉੱਤੇ ਜਾਂ ਫਿਰ ਕਿਸੇ ਵੀਆਈਪੀ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੀ ਵਿਉਂਤ ਬਣਾਉਂਦਾ ਤੇ ਉਹ ਵਾਕਈ ਕਾਨੂੰਨ ਦੀ ਨਜ਼ਰ ਵਿੱਚ ਦੋਸ਼ੀ ਹੈ, ਪਰ ਉਸ ਦੇ ਉੱਤੇ ਪਹਿਲਾਂ ਹੀ ਜਿਹੜੀ ਆ ਪਕੜ ਮਜ਼ਬੂਤ ਹੋਣੀ ਚਾਹੀਦੀ ਹੈ ਤਾਂ ਕਿ ਇੱਥੋਂ ਤੱਕ ਨੌਬਤ ਹੀ ਨਾ ਆਵੇ। ਔਰ ਇੱਥੋਂ ਕਾਨੂੰਨ ਵਿਵਸਥਾ ਦੇ ਵਿਗੜਨ ਦੇ ਕਰਕੇ ਹੌਸਲੇ ਕਿੰਨੇ ਬੁਲੰਦ ਹੋ ਗਏ ਨੇ, ਇੱਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਇਸ ਇਨਪੁਟ ਤੋਂ ਹੀ ਕਿ ਉਹ ਮੁੱਖ ਮੰਤਰੀ ਨੂੰ ਵੀ ਨਿਸ਼ਾਨਾ ਬਣਾਉਣਾ ਚਾਹੁੰਦੇ ਨੇ। ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਇਸ ਦੇ ਲਈ ਹੋਰ ਚੌਕਸੀ ਜਿੱਥੇ ਜਿੱਥੇ ਵਰਤਣ ਦੀ ਲੋੜ ਹੈ ਉਹ ਜ਼ਰੂਰ ਵਰਤਣੀ ਚਾਹੀਦੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।